ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ ਮੰਤਰੀ ਮਾਨਯੋਗ ਲੀਨਾ ਮੈਟਲੇਗਰ ਡਾਇਸ ਨੇ ਅੱਜ ਐਲਾਨ ਕੀਤਾ ਹੈ ਕਿ Canada ਨੇ ਕਤਰ ਦੇ ਨਾਗਰਿਕਾਂ ਦੇ ਲਈ ਵੀਜ਼ਾ ਲੋੜ ਨੂੰ ਹਟਾ ਦਿੱਤਾ ਹੈ। ਇਹ ਬਦਲਾਅ ਅੱਜ ਸਵੇਰੇ ਸਾਢੇ ਪੰਜ ਵਜੇ ਤੋਂ ਲਾਗੂ ਹੋ ਚੁੱਕਿਆ ਹੈ ਤੇ ਕਤਰ ਦੇ ਨਾਗਰਿਕਾਂ ਦੇ ਲਈ ਵੀਜ਼ਾ ਮੁਕਤ ਯਾਤਰਾ ਦੀ ਸ਼ੁਰੂਆਤ ਯਾਤਰੀਆਂ ਦੇ ਲਈ ਕਾਰੋਬਾਰ ਜਾਂ ਮਨੋਰੰਜਨ ਦੇ ਲਈ Canada ਆਉਣ ਤੇਜ਼ ਆਸਾਨ ਬਣ ਚੁੱਕਿਆ ਹੈ। ਇਹ ਮੀਲ ਪੱਥਰ ਸਾਡੇ ਦੁਵੱਲੇ ਸਹਿਯੋਗ ਦੀ ਮਜ਼ਬੂਤੀ ਨੂੰ ਦਰਸਾਉਂਦਾ ਹੈ ਅਤੇ ਸੈਰ ਸਪਾਟਾ, ਕਾਰੋਬਾਰ ਅਤੇ ਨਿਵੇਸ਼ ਦੇ ਵਿੱਚ ਵਾਧੇ ਨੂੰ ਵਧਾਉਣ ਦੇ ਵਿੱਚ ਵੀ ਮਦਦ ਕਰਦਾ ਹੈ, ਜਦੋਂ ਕਿ Canada ਦੀ ਪ੍ਰਬੰਧਿਤ ਪ੍ਰਵਾਸ ਅਤੇ ਕੈਨੇਡੀਅਨਸ ਦੀ ਸੁਰੱਖਿਆ ਅਤੇ ਸੁਰੱਖਿਆ ਪ੍ਰਤੀ ਵਚਨਬੱਧਤਾ ਨੂੰ ਕਾਇਮ ਰੱਖਦਾ ਹੈ। ਇਹ ਸਾਡੇ ਦੋਵਾਂ ਦੇਸ਼ਾਂ ਦੇ ਵਿਚਕਾਰ ਵੱਧ ਰਹੇ ਲੋਕਾਂ ਤੋਂ ਲੋਕਾਂ ਅਤੇ ਵਪਾਰਕ ਸੰਬੰਧਾਂ ਨੂੰ ਵੀ ਦਰਸਾਉਂਦਾ ਹੈ। ਕਤਰ ਦੇ ਨਾਗਰਿਕ ਜਿਨ੍ਹਾਂ ਦੇ ਕੋਲ ਪਹਿਲਾਂ ਹੀ ਵੈਧ ਅਸਥਾਈ ਨਿਵਾਸੀ ਵੀਜ਼ਾ ਹੈ, ਉਹ Canada ਦੀ ਯਾਤਰਾ ਕਰਨ ਦੇ ਲਈ ਇਸ ਦੀ ਵਰਤੋਂ ਉਦੋਂ ਤੱਕ ਜਾਰੀ ਰੱਖ ਸਕਦੇ ਨੇ ਜਦੋਂ ਤੱਕ ਇਸ ਦੀ ਮਿਆਦ ਖਤਮ ਨਹੀਂ ਹੋ ਜਾਂਦੀ, ਜਦੋਂ ਤੱਕ ਉਹਨਾਂ ਦਾ ਪਾਸਪੋਰਟ ਵੈਧ ਨਹੀਂ ਰਹਿੰਦਾ। ਕਤਰ ਦੇ ਨਾਗਰਿਕ ਜਿਨ੍ਹਾਂ ਦੇ ਕੋਲ ਵੈਧ ਵੀਜ਼ਾ ਨਹੀਂ ਹੈ, ਉਹਨਾਂ ਨੂੰ ਹਵਾਈ ਜਹਾਜ਼ ਰਾਹੀਂ Canada ਯਾਤਰਾ ਕਰਦੇ ਸਮੇਂ ਇਲੈਕਟ੍ਰੋਨਿਕ ਯਾਤਰਾ ਅਧਿਕਾਰ ਦੇ ਲਈ ਅਰਜ਼ੀ ਦੇਣੀ ਚਾਹੀਦੀ ਹੈ। ਯਾਤਰੀ ਇਹ ਪਤਾ ਲਗਾਉਣ ਦੇ ਲਈ canada dot C A E T A ਉੱਤੇ ਜਾ ਸਕਦੇ ਨੇ ਕਿ ਉਹ E T A ਦੇ ਲਈ ਯੋਗ ਨੇ ਅਤੇ ਇੱਕ ਦੇ ਲਈ ਅਰਜ਼ੀ ਕਿਵੇਂ ਦੇਣੀ ਹੈ। ਵੀਜ਼ਾ ਲੋੜਾਂ ਨੂੰ ਹਟਾਉਣਾ ਕਤਰ ਦੇ ਨਾਲ ਸਾਡੇ ਸੰਬੰਧਾਂ ਦੇ ਵਿੱਚ ਇੱਕ ਮਹੱਤਵਪੂਰਨ ਕਦਮ ਹੈ ਅਤੇ ਯੋਗ ਯਾਤਰੀਆਂ ਦੇ ਲਈ Canada ਦੁਆਰਾ ਪੇਸ਼ ਕੀਤੀਆਂ ਜਾਣ ਵਾਲੀਆਂ ਸਾਰੀਆਂ ਸਹੂਲਤਾਂ ਦਾ ਅਨੁਭਵ ਕਰਨਾ ਹੈ ਅਤੇ ਆਸਾਨ ਬਣਾਉਂਦਾ ਹੈ। ਇਹ ਨਾ ਸਿਰਫ ਕਾਰੋਬਾਰ ਅਤੇ ਨਿਵੇਸ਼ ਦੇ ਮੌਕਿਆਂ ਨੂੰ ਮਜ਼ਬੂਤ ਕਰੇਗਾ, ਸਗੋਂ ਦੇਸ਼ ਅਤੇ ਵਿਦੇਸ਼ ਦੇ ਵਿੱਚ ਆਰਥਿਕ ਲਾਭ ਪ੍ਰਦਾਨ ਕਰੇਗਾ। ਇਸ ਦੇ ਨਾਲ ਹੀ ਸਾਡੇ ਦੋਵਾਂ ਦੇਸ਼ਾਂ ਦੇ ਵਿਚਕਾਰ ਮਜ਼ਬੂਤ ਸੰਬੰਧਾਂ ਨੂੰ ਵੀ ਡੂੰਘਾ ਕਰੇਗਾ। ਦੋ ਹਜ਼ਾਰ ਚੌਵੀ ਦੇ ਵਿੱਚ Canada ਅਤੇ ਕਤਰ ਵਿਚਕਾਰ ਦੁਵੱਲਾ ਵਪਾਰ ਸੀ ਐਨ ਤਿੰਨ ਸੌ ਪੱਚੀ ਡਾਲਰ ਮਿਲੀਅਨ ਸੀ। Canada ਨੇ ਕਤਰ ਤੋਂ ਲਗਭਗ ਨੌਂ ਹਜ਼ਾਰ ਸੈਲਾਨੀਆਂ ਦਾ ਸਵਾਗਤ ਵੀ ਕੀਤਾ, ਜੋ ਕਿ ਦੋ ਹਜ਼ਾਰ ਤੇਈ ਤੋਂ ਗਿਆਰਾਂ ਪੁਆਇੰਟ ਪੰਜ ਪ੍ਰਤੀਸ਼ਤ ਵੱਧ ਹੈ। Canada ਅਤੇ ਕਤਰ, ਜੋ ਕਿ ਪੰਜਾਹ ਸਾਲਾਂ ਤੋਂ ਵੱਧ ਦੇ ਕੂਟਨੀਤਿਕ ਸੰਬੰਧਾਂ ਦਾ ਜਸ਼ਨ ਮਨਾ ਰਹੇ ਨੇ, ਉਹ ਆਰਟੀਫਿਸ਼ੀਅਲ ਇੰਟੈਲੀਜੈਂਸ, ਸਾਫ਼ ਊਰਜਾ, ਖੇਤੀਬਾੜੀ, ਕਾਰੋਬਾਰ ਅਤੇ ਮਹੱਤਵਪੂਰਨ ਖਣਿਜਾਂ ਵਰਗੇ ਖੇਤਰਾਂ ਦੇ ਵਿੱਚ ਸਹਿਯੋਗ ਨੂੰ ਅੱਗੇ ਵਧਾ ਰਹੇ ਨੇ। ਈ ਟੀ ਏ ਇੱਕ ਡਿਜੀਟਲ ਯਾਤਰਾ ਦਸਤਾਵੇਜ਼ ਹੈ ਜੋ Canada ਜਾਣ ਵਾਲੇ ਜ਼ਿਆਦਾਤਰ ਵੀਜ਼ਾ ਮੁਕਤ ਹਵਾਈ ਯਾਤਰੀਆਂ ਦੇ ਲਈ ਲੋੜੀਂਦਾ ਹੈ। ਇਹ ਅਧਿਕਾਰੀਆਂ ਨੂੰ ਯਾਤਰਾ ਤੋਂ ਪਹਿਲਾਂ ਤੁਰੰਤ ਜਾਂਚ ਕਰਨ ਦੀ ਆਗਿਆ ਦਿੰਦਾ ਹੈ, ਜਿਹਦੇ ਵਿੱਚ ਜ਼ਿਆਦਾਤਰ ਅਰਜ਼ੀਆਂ ਇੱਕ ਵੈਧ ਪਾਸਪੋਰਟ, ਕ੍ਰੈਡਿਟ ਕਾਰਡ ਅਤੇ ਈਮੇਲ ਪਤੇ ਦੀ ਵਰਤੋਂ ਕਰਕੇ ਮਿੰਟਾਂ ਦੇ ਵਿੱਚ ਮਨਜ਼ੂਰ ਹੋ ਜਾਂਦੀਆਂ ਨੇ। ਦੋ ਹਜ਼ਾਰ ਚੌਵੀ ਦੇ ਅਖੀਰ ਦੇ ਵਿੱਚ Canada ਕਤਰ ਹਵਾਈ ਆਵਾਜਾਈ ਸਮਝੌਤੇ ਦਾ ਵਿਸਤਾਰ ਹੋਣ ਤੋਂ ਬਾਅਦ Canada ਅਤੇ ਕਤਰ ਦੇ ਵਿੱਚ ਹਵਾਈ ਸੇਵਾਵਾਂ ਵੱਧ ਰਹੀਆਂ ਨੇ। ਉਸ ਸਮਝੌਤੇ ਦੇ ਵਿਸਤਾਰ ਦੁਆਰਾ ਅੱਗੇ ਦਿੱਤੇ ਗਏ ਵਾਧੂ ਸੰਪਰਕ ਮਜ਼ਬੂਤ ਵਪਾਰਕ ਭਾਈਵਾਲੀ ਦਾ ਸਮਰਥਨ ਕਰ ਰਹੇ ਨੇ ਅਤੇ ਸਾਡੇ ਦੋਵਾਂ ਦੇਸ਼ਾਂ ਦੇ ਵਿਚਕਾਰ ਲੋਕਾਂ ਤੋਂ ਲੋਕਾਂ ਦੇ ਸੰਬੰਧਾਂ ਨੂੰ ਵਧਾ ਰਹੇ ਨੇ। ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ ਮੰਤਰੀ ਮਾਨਯੋਗ ਲੀਨਾ ਮੈਟਲੇਗਰ ਡਾਇਸ ਨੇ ਅੱਜ ਐਲਾਨ ਕੀਤਾ ਹੈ ਕਿ Canada ਨੇ ਕਤਰ ਦੇ ਨਾਗਰਿਕਾਂ ਦੇ ਲਈ ਵੀਜ਼ਾ ਲੋੜ ਨੂੰ ਹਟਾ ਦਿੱਤਾ ਹੈ। ਇਹ ਬਦਲਾਅ ਅੱਜ ਸਵੇਰੇ ਸਾਢੇ ਪੰਜ ਵਜੇ ਤੋਂ ਲਾਗੂ ਹੋ ਚੁੱਕਿਆ ਹੈ ਤੇ ਕਤਰ ਦੇ ਨਾਗਰਿਕਾਂ ਦੇ ਲਈ ਵੀਜ਼ਾ ਮੁਕਤ ਯਾਤਰਾ ਦੀ ਸ਼ੁਰੂਆਤ ਯਾਤਰੀਆਂ ਦੇ ਲਈ ਕਾਰੋਬਾਰ ਜਾਂ ਮਨੋਰੰਜਨ ਦੇ ਲਈ ਕੈਨੇਡਾ ਆਉਣ ਤੇਜ਼, ਆਸਾਨ ਬਣ ਚੁੱਕਿਆ ਹੈ। ਇਹ ਮੀਲ ਪੱਥਰ ਸਾਡੇ ਦੁਵੱਲੇ ਸਹਿਯੋਗ ਦੀ ਮਜ਼ਬੂਤੀ ਨੂੰ ਦਰਸਾਉਂਦਾ ਹੈ ਅਤੇ ਸੈਰ ਸਪਾਟਾ, ਕਾਰੋਬਾਰ ਅਤੇ ਨਿਵੇਸ਼ ਦੇ ਵਿੱਚ ਵਾਧੇ ਨੂੰ ਵਧਾਉਣ ਦੇ ਵਿੱਚ ਵੀ ਮਦਦ ਕਰਦਾ ਹੈ, ਜਦੋਂ ਕਿ ਕੈਨੇਡਾ ਦੀ ਪ੍ਰਬੰਧਿਤ ਪ੍ਰਵਾਸ ਅਤੇ ਕੈਨੇਡੀਅਨਸ ਦੀ ਸੁਰੱਖਿਆ ਅਤੇ ਸੁਰੱਖਿਆ ਪ੍ਰਤੀ ਵਚਨਬੱਧਤਾ ਨੂੰ ਕਾਇਮ ਰੱਖਦਾ ਹੈ। ਇਹ ਸਾਡੇ ਦੋਵਾਂ ਦੇਸ਼ਾਂ ਦੇ ਵਿਚਕਾਰ ਵੱਧ ਰਹੇ ਲੋਕਾਂ ਤੋਂ ਲੋਕਾਂ ਅਤੇ ਵਪਾਰਕ ਸੰਬੰਧਾਂ ਨੂੰ ਵੀ ਦਰਸਾਉਂਦਾ ਹੈ। ਕਤਰ ਦੇ ਨਾਗਰਿਕ ਜਿਨ੍ਹਾਂ ਦੇ ਕੋਲ ਪਹਿਲਾਂ ਹੀ ਵੈਧ ਅਸਥਾਈ ਨਿਵਾਸੀ ਵੀਜ਼ਾ ਹੈ, ਉਹ ਕੈਨੇਡਾ ਦੀ ਯਾਤਰਾ ਕਰਨ ਦੇ ਲਈ ਇਸ ਦੀ ਵਰਤੋਂ ਉਦੋਂ ਤੱਕ ਜਾਰੀ ਰੱਖ ਸਕਦੇ ਨੇ ਜਦੋਂ ਤੱਕ ਇਸ ਦੀ ਮਿਆਦ ਖਤਮ ਨਹੀਂ ਹੋ ਜਾਂਦੀ, ਜਦੋਂ ਤੱਕ ਉਹਨਾਂ ਦਾ ਪਾਸਪੋਰਟ ਵੈਧ ਨਹੀਂ ਰਹਿੰਦਾ। ਕਤਰ ਦੇ ਨਾਗਰਿਕ ਜਿਨ੍ਹਾਂ ਦੇ ਕੋਲ ਵੈਧ ਵੀਜ਼ਾ ਨਹੀਂ ਹੈ, ਉਹਨਾਂ ਨੂੰ ਹਵਾਈ ਜਹਾਜ਼ ਰਾਹੀਂ ਕੈਨੇਡਾ ਯਾਤਰਾ ਕਰਦੇ ਸਮੇਂ ਇਲੈਕਟ੍ਰੋਨਿਕ ਯਾਤਰਾ ਅਧਿਕਾਰ ਦੇ ਲਈ ਅਰਜ਼ੀ ਦੇਣੀ ਚਾਹੀਦੀ ਹੈ। ਯਾਤਰੀ ਇਹ ਪਤਾ ਲਗਾਉਣ ਦੇ ਲਈ canada dot C A E T A ਉੱਤੇ ਜਾ ਸਕਦੇ ਨੇ ਕਿ ਉਹ E T A ਦੇ ਲਈ ਯੋਗ ਨੇ ਅਤੇ ਇੱਕ ਦੇ ਲਈ ਅਰਜ਼ੀ ਕਿਵੇਂ ਦੇਣੀ ਹੈ। ਵੀਜ਼ਾ ਲੋੜਾਂ ਨੂੰ ਹਟਾਉਣਾ ਕਤਰ ਦੇ ਨਾਲ ਸਾਡੇ ਸੰਬੰਧਾਂ ਦੇ ਵਿੱਚ ਇੱਕ ਮਹੱਤਵਪੂਰਨ ਕਦਮ ਹੈ ਅਤੇ ਯੋਗ ਯਾਤਰੀਆਂ ਦੇ ਲਈ ਕੈਨੇਡਾ ਦੁਆਰਾ ਪੇਸ਼ ਕੀਤੀਆਂ ਜਾਣ ਵਾਲੀਆਂ ਸਾਰੀਆਂ ਸਹੂਲਤਾਂ ਦਾ ਅਨੁਭਵ ਕਰਨਾ ਹੈ ਅਤੇ ਆਸਾਨ ਬਣਾਉਂਦਾ ਹੈ। ਇਹ ਨਾ ਸਿਰਫ ਕਾਰੋਬਾਰ ਅਤੇ ਨਿਵੇਸ਼ ਦੇ ਮੌਕਿਆਂ ਨੂੰ ਮਜ਼ਬੂਤ ਕਰੇਗਾ, ਸਗੋਂ ਦੇਸ਼ ਅਤੇ ਵਿਦੇਸ਼ ਦੇ ਵਿੱਚ ਆਰਥਿਕ ਲਾਭ ਪ੍ਰਦਾਨ ਕਰੇਗਾ। ਇਸ ਦੇ ਨਾਲ ਹੀ ਸਾਡੇ ਦੋਵਾਂ ਦੇਸ਼ਾਂ ਦੇ ਵਿਚਕਾਰ ਮਜ਼ਬੂਤ ਸੰਬੰਧਾਂ ਨੂੰ ਵੀ ਡੂੰਘਾ ਕਰੇਗਾ। ਦੋ ਹਜ਼ਾਰ ਚੌਵੀ ਦੇ ਵਿੱਚ ਕੈਨੇਡਾ ਅਤੇ ਕਤਰ ਵਿਚਕਾਰ ਦੁਵੱਲਾ ਵਪਾਰ ਸੀ ਐਨ ਤਿੰਨ ਸੌ ਪੱਚੀ ਡਾਲਰ ਮਿਲੀਅਨ ਸੀ। ਕੈਨੇਡਾ ਨੇ ਕਤਰ ਤੋਂ ਲਗਭਗ ਨੌਂ ਹਜ਼ਾਰ ਸੈਲਾਨੀਆਂ ਦਾ ਸਵਾਗਤ ਵੀ ਕੀਤਾ, ਜੋ ਕਿ ਦੋ ਹਜ਼ਾਰ ਤੇਈ ਤੋਂ ਗਿਆਰਾਂ ਪੁਆਇੰਟ ਪੰਜ ਪ੍ਰਤੀਸ਼ਤ ਵੱਧ ਹੈ। ਕੈਨੇਡਾ ਅਤੇ ਕਤਰ, ਜੋ ਕਿ ਪੰਜਾਹ ਸਾਲਾਂ ਤੋਂ ਵੱਧ ਦੇ ਕੂਟਨੀਤਿਕ ਸੰਬੰਧਾਂ ਦਾ ਜਸ਼ਨ ਮਨਾ ਰਹੇ ਨੇ, ਉਹ ਆਰਟੀਫਿਸ਼ੀਅਲ ਇੰਟੈਲੀਜੈਂਸ, ਸਾਫ਼ ਊਰਜਾ, ਖੇਤੀਬਾੜੀ, ਕਾਰੋਬਾਰ ਅਤੇ ਮਹੱਤਵਪੂਰਨ ਖਣਿਜਾਂ ਵਰਗੇ ਖੇਤਰਾਂ ਦੇ ਵਿੱਚ ਸਹਿਯੋਗ ਨੂੰ ਅੱਗੇ ਵਧਾ ਰਹੇ ਨੇ। ਏ ਟੀ ਏ ਇੱਕ ਡਿਜੀਟਲ ਯਾਤਰਾ ਦਸਤਾਵੇਜ਼ ਹੈ ਜੋ ਕੈਨੇਡਾ ਜਾਣ ਵਾਲੇ ਜ਼ਿਆਦਾਤਰ ਵੀਜ਼ਾ ਮੁਕਤ ਹਵਾਈ ਯਾਤਰੀਆਂ ਦੇ ਲਈ ਲੋੜੀਂਦਾ ਹੈ। ਇਹ ਅਧਿਕਾਰੀਆਂ ਨੂੰ ਯਾਤਰਾ ਤੋਂ ਪਹਿਲਾਂ ਤੁਰੰਤ ਜਾਂਚ ਕਰਨ ਦੀ ਆਗਿਆ ਦਿੰਦਾ ਹੈ, ਜਿਹਦੇ ਵਿੱਚ ਜ਼ਿਆਦਾਤਰ ਅਰਜ਼ੀਆਂ ਇੱਕ ਵੈਧ ਪਾਸਪੋਰਟ, ਕ੍ਰੈਡਿਟ ਕਾਰਡ ਅਤੇ ਈਮੇਲ ਪਤੇ ਦੀ ਵਰਤੋਂ ਕਰਕੇ ਮਿੰਟਾਂ ਦੇ ਵਿੱਚ ਮਨਜ਼ੂਰ ਹੋ ਜਾਂਦੀਆਂ ਨੇ। ਦੋ ਹਜ਼ਾਰ ਚੌਵੀ ਦੇ ਅਖੀਰ ਦੇ ਵਿੱਚ ਕੈਨੇਡਾ ਕਤਰ ਹਵਾਈ ਆਵਾਜਾਈ ਸਮਝੌਤੇ ਦਾ ਵਿਸਤਾਰ ਹੋਣ ਤੋਂ ਬਾਅਦ ਕੈਨੇਡਾ ਅਤੇ ਕਤਰ ਦੇ ਵਿੱਚ ਹਵਾਈ ਸੇਵਾਵਾਂ ਵੱਧ ਰਹੀਆਂ ਨੇ। ਉਸ ਸਮਝੌਤੇ ਦੇ ਵਿਸਤਾਰ ਦੁਆਰਾ ਅੱਗੇ ਦਿੱਤੇ ਗਏ ਵਾਧੂ ਸੰਪਰਕ ਮਜ਼ਬੂਤ ਵਪਾਰਕ ਭਾਈਵਾਲੀ ਦਾ ਸਮਰਥਨ ਕਰ ਰਹੇ ਨੇ ਅਤੇ ਸਾਡੇ ਦੋਵਾਂ ਦੇਸ਼ਾਂ ਦੇ ਵਿਚਕਾਰ ਲੋਕਾਂ ਤੋਂ ਲੋਕਾਂ ਦੇ ਸੰਬੰਧਾਂ ਨੂੰ ਵਧਾ ਰਹੇ ਨੇ।
ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ ਮੰਤਰੀ ਮਾਨਯੋਗ ਲੀਨਾ ਮੈਟਲੇਗੇਟ ਡਾਇਸ ਨੇ ਅੱਜ ਐਲਾਨ ਕੀਤਾ ਹੈ ਕਿ ਕੈਨੇਡਾ ਨੇ ਕਤਰ ਦੇ ਨਾਗਰਿਕਾਂ ਦੇ ਲਈ ਵੀਜ਼ਾ ਲੋੜ ਨੂੰ ਹਟਾ ਦਿੱਤਾ ਹੈ। ਇਹ ਬਦਲਾਅ ਅੱਜ ਸਵੇਰੇ ਸਾਢੇ ਪੰਜ ਵਜੇ ਤੋਂ ਲਾਗੂ ਹੋ ਚੁੱਕਿਆ ਹੈ ਤੇ ਕਤਰ ਦੇ ਨਾਗਰਿਕਾਂ ਦੇ ਲਈ ਵੀਜ਼ਾ ਮੁਕਤ ਯਾਤਰਾ ਦੀ ਸ਼ੁਰੂਆਤ ਯਾਤਰੀਆਂ ਦੇ ਲਈ ਕਾਰੋਬਾਰ ਜਾਂ ਮਨੋਰੰਜਨ ਦੇ ਲਈ ਕੈਨੇਡਾ ਆਉਣ ਤੇਜ਼, ਆਸਾਨ ਬਣ ਚੁੱਕਿਆ ਹੈ। ਇਹ ਮੀਲ ਪੱਥਰ ਸਾਡੇ ਦੁਵੱਲੇ ਸਹਿਯੋਗ ਦੀ ਮਜ਼ਬੂਤੀ ਨੂੰ ਦਰਸਾਉਂਦਾ ਹੈ ਅਤੇ ਸੈਰ ਸਪਾਟਾ, ਕਾਰੋਬਾਰ ਅਤੇ ਨਿਵੇਸ਼ ਦੇ ਵਿੱਚ ਵਾਧੇ ਨੂੰ ਵਧਾਉਣ ਦੇ ਵਿੱਚ ਵੀ ਮਦਦ ਕਰਦਾ ਹੈ, ਜਦੋਂ ਕਿ ਕੈਨੇਡਾ ਦੀ ਪ੍ਰਬੰਧਿਤ ਪ੍ਰਵਾਸ ਅਤੇ ਕੈਨੇਡੀਅਨਸ ਦੀ ਸੁਰੱਖਿਆ ਅਤੇ ਸੁਰੱਖਿਆ ਪ੍ਰਤੀ ਵਚਨਬੱਧਤਾ ਨੂੰ ਕਾਇਮ ਰੱਖਦਾ ਹੈ। ਇਹ ਸਾਡੇ ਦੋਵਾਂ ਦੇਸ਼ਾਂ ਦੇ ਵਿਚਕਾਰ ਵੱਧ ਰਹੇ ਲੋਕਾਂ ਤੋਂ ਲੋਕਾਂ ਅਤੇ ਵਪਾਰਕ ਸੰਬੰਧਾਂ ਨੂੰ ਵੀ ਦਰਸਾਉਂਦਾ ਹੈ।
ਕਤਰ ਦੇ ਨਾਗਰਿਕ ਜਿਨ੍ਹਾਂ ਦੇ ਕੋਲ ਪਹਿਲਾਂ ਹੀ ਵੈਧ ਅਸਥਾਈ ਨਿਵਾਸੀ ਵੀਜ਼ਾ ਹੈ, ਉਹ ਕੈਨੇਡਾ ਦੀ ਯਾਤਰਾ ਕਰਨ ਦੇ ਲਈ ਇਸ ਦੀ ਵਰਤੋਂ ਉਦੋਂ ਤੱਕ ਜਾਰੀ ਰੱਖ ਸਕਦੇ ਨੇ ਜਦੋਂ ਤੱਕ ਇਸ ਦੀ ਮਿਆਦ ਖਤਮ ਨਹੀਂ ਹੋ ਜਾਂਦੀ, ਜਦੋਂ ਤੱਕ ਉਹਨਾਂ ਦਾ ਪਾਸਪੋਰਟ ਵੈਧ ਨਹੀਂ ਰਹਿੰਦਾ। ਕਤਰ ਦੇ ਨਾਗਰਿਕ ਜਿਨ੍ਹਾਂ ਦੇ ਕੋਲ ਵੈਧ ਵੀਜ਼ਾ ਨਹੀਂ ਹੈ, ਉਹਨਾਂ ਨੂੰ ਹਵਾਈ ਜਹਾਜ਼ ਰਾਹੀਂ ਕੈਨੇਡਾ ਯਾਤਰਾ ਕਰਦੇ ਸਮੇਂ ਇਲੈਕਟ੍ਰੋਨਿਕ ਯਾਤਰਾ ਅਧਿਕਾਰ ਦੇ ਲਈ ਅਰਜ਼ੀ ਦੇਣੀ ਚਾਹੀਦੀ ਹੈ। ਯਾਤਰੀ ਇਹ ਪਤਾ ਲਗਾਉਣ ਦੇ ਲਈ Canada dot C A E T A ਉੱਤੇ ਜਾ ਸਕਦੇ ਨੇ ਕਿ ਉਹ E T A ਦੇ ਲਈ ਯੋਗ ਨੇ ਅਤੇ ਇੱਕ ਦੇ ਲਈ ਅਰਜ਼ੀ ਕਿਵੇਂ ਦੇਣੀ ਹੈ। ਵੀਜ਼ਾ ਲੋੜਾਂ ਨੂੰ ਹਟਾਉਣਾ ਕਤਰ ਦੇ ਨਾਲ ਸਾਡੇ ਸੰਬੰਧਾਂ ਦੇ ਵਿੱਚ ਇੱਕ ਮਹੱਤਵਪੂਰਨ ਕਦਮ ਹੈ ਅਤੇ ਯੋਗ ਯਾਤਰੀਆਂ ਦੇ ਲਈ ਕੈਨੇਡਾ ਦੁਆਰਾ ਪੇਸ਼ ਕੀਤੀਆਂ ਜਾਣ ਵਾਲੀਆਂ ਸਾਰੀਆਂ ਸਹੂਲਤਾਂ ਦਾ ਅਨੁਭਵ ਕਰਨਾ ਹੈ ਅਤੇ ਆਸਾਨ ਬਣਾਉਂਦਾ ਹੈ। ਇਹ ਨਾ ਸਿਰਫ ਕਾਰੋਬਾਰ ਅਤੇ ਨਿਵੇਸ਼ ਦੇ ਮੌਕਿਆਂ ਨੂੰ ਮਜ਼ਬੂਤ ਕਰੇਗਾ, ਸਗੋਂ ਦੇਸ਼ ਅਤੇ ਵਿਦੇਸ਼ ਦੇ ਵਿੱਚ ਆਰਥਿਕ ਲਾਭ ਪ੍ਰਦਾਨ ਕਰੇਗਾ। ਇਸ ਦੇ ਨਾਲ ਹੀ ਸਾਡੇ ਦੋਵਾਂ ਦੇਸ਼ਾਂ ਦੇ ਵਿਚਕਾਰ ਮਜ਼ਬੂਤ ਸੰਬੰਧਾਂ ਨੂੰ ਵੀ ਡੂੰਘਾ ਕਰੇਗਾ। ਦੋ ਹਜ਼ਾਰ ਚੌਵੀ ਦੇ ਵਿੱਚ ਕੈਨੇਡਾ ਅਤੇ ਕਤਰ ਵਿਚਕਾਰ ਦੁਵੱਲਾ ਵਪਾਰ ਸੀ ਐਨ ਤਿੰਨ ਸੌ ਪੱਚੀ ਡਾਲਰ ਮਿਲੀਅਨ ਸੀ। ਕੈਨੇਡਾ ਨੇ ਕਤਰ ਤੋਂ ਲਗਭਗ ਨੌਂ ਹਜ਼ਾਰ ਸੈਲਾਨੀਆਂ ਦਾ ਸਵਾਗਤ ਵੀ ਕੀਤਾ, ਜੋ ਕਿ ਦੋ ਹਜ਼ਾਰ ਤੇਈ ਤੋਂ ਗਿਆਰਾਂ ਪੁਆਇੰਟ ਪੰਜ ਪ੍ਰਤੀਸ਼ਤ ਵੱਧ ਹੈ। ਕੈਨੇਡਾ ਅਤੇ ਕਤਰ, ਜੋ ਕਿ ਪੰਜਾਹ ਸਾਲਾਂ ਤੋਂ ਵੱਧ ਦੇ ਕੂਟਨੀਤਿਕ ਸੰਬੰਧਾਂ ਦਾ ਜਸ਼ਨ ਮਨਾ ਰਹੇ ਨੇ, ਉਹ ਆਰਟੀਫਿਸ਼ੀਅਲ ਇੰਟੈਲੀਜੈਂਸ, ਸਾਫ਼ ਊਰਜਾ, ਖੇਤੀਬਾੜੀ, ਕਾਰੋਬਾਰ ਅਤੇ ਮਹੱਤਵਪੂਰਨ ਖਣਿਜਾਂ ਵਰਗੇ ਖੇਤਰਾਂ ਦੇ ਵਿੱਚ ਸਹਿਯੋਗ ਨੂੰ ਅੱਗੇ ਵਧਾ ਰਹੇ ਨੇ। ਏ ਟੀ ਏ ਇੱਕ ਡਿਜੀਟਲ ਯਾਤਰਾ ਦਸਤਾਵੇਜ਼ ਹੈ ਜੋ ਕੈਨੇਡਾ ਜਾਣ ਵਾਲੇ ਜ਼ਿਆਦਾਤਰ ਵੀਜ਼ਾ ਮੁਕਤ ਹਵਾਈ ਯਾਤਰੀਆਂ ਦੇ ਲਈ ਲੋੜੀਂਦਾ ਹੈ। ਇਹ ਅਧਿਕਾਰੀਆਂ ਨੂੰ ਯਾਤਰਾ ਤੋਂ ਪਹਿਲਾਂ ਤੁਰੰਤ ਜਾਂਚ ਕਰਨ ਦੀ ਆਗਿਆ ਦਿੰਦਾ ਹੈ, ਜਿਹਦੇ ਵਿੱਚ ਜ਼ਿਆਦਾਤਰ ਅਰਜ਼ੀਆਂ ਇੱਕ ਵੈਧ ਪਾਸਪੋਰਟ, ਕ੍ਰੈਡਿਟ ਕਾਰਡ ਅਤੇ ਈਮੇਲ ਪਤੇ ਦੀ ਵਰਤੋਂ ਕਰਕੇ ਮਿੰਟਾਂ ਦੇ ਵਿੱਚ ਮਨਜ਼ੂਰ ਹੋ ਜਾਂਦੀਆਂ ਨੇ। ਦੋ ਹਜ਼ਾਰ ਚੌਵੀ ਦੇ ਅਖੀਰ ਦੇ ਵਿੱਚ ਕੈਨੇਡਾ ਕਤਰ ਹਵਾਈ ਆਵਾਜਾਈ ਸਮਝੌਤੇ ਦਾ ਵਿਸਤਾਰ ਹੋਣ ਤੋਂ ਬਾਅਦ ਕੈਨੇਡਾ ਅਤੇ ਕਤਰ ਦੇ ਵਿੱਚ ਹਵਾਈ ਸੇਵਾਵਾਂ ਵੱਧ ਰਹੀਆਂ ਨੇ। ਉਸ ਸਮਝੌਤੇ ਦੇ ਵਿਸਤਾਰ ਦੁਆਰਾ ਅੱਗੇ ਦਿੱਤੇ ਗਏ ਵਾਧੂ ਸੰਪਰਕ ਮਜ਼ਬੂਤ ਵਪਾਰਕ ਭਾਈਵਾਲੀ ਦਾ ਸਮਰਥਨ ਕਰ ਰਹੇ ਨੇ ਅਤੇ ਸਾਡੇ ਦੋਵਾਂ ਦੇਸ਼ਾਂ ਦੇ ਵਿਚਕਾਰ ਲੋਕਾਂ ਤੋਂ ਲੋਕਾਂ ਦੇ ਸੰਬੰਧਾਂ ਨੂੰ ਵਧਾ ਰਹੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।